ਸਾਰੇ ਮੁੱਦਿਆਂ ਤੇ ਅਸ਼ਵਨੀ ਜੀ ਨੇ ਗੱਲ ਰੱਖੀ ਹੈ। ਮਸਲਾ Punjab ਦਾ ਹੈ ਸਰ। ਅੱਜ Punjab ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਉਸ ਬਚਾਉਣ ਵਾਸਤੇ ਅੱਜ ਤੋਂ 2 ਸਾਲ ਪਹਿਲਾਂ 4 ਜੁਲਾਈ ਨੂੰ ਮੈਨੂੰ ਪ੍ਰਧਾਨ ਬਣਾਇਆ ਗਿਆ ਸੀਗਾ। 11 ਜੁਲਾਈ ਨੂੰ ਆਪਾਂ ਇਸੇ, ਅੱਜ 2 ਸਾਲ ਤੇ 2 ਦਿਨ ਹੋ ਗਏ ਸਰ। ਬਹੁਤ ਗਰਾਊਂਡ ਰਿਐਲਿਟੀਜ਼ ਬਹੁਤ ਚੇਂਜ ਹੋਈਆਂ ਸਰ। ਜਿਸ ਦਿਨ ਇੱਥੇ ਚਾਰਜ ਲਿਆ ਮੈਂ, ਉਸ ਦਿਨ ਮੈਂ ਗੱਲ ਇੱਕ ਕਹੀ ਸੀ ਵੀ ਛੋਟੇ ਭਾਈ ਵੱਡੇ ਭਾਈ ਵਾਲਾ ਜਿਹੜਾ ਕਨਸੈਪਟ ਉਹ ਖਤਮ ਕਰਾਂਗੇ। ਅੱਜ ਇੱਕ ਤਾਂ ਦੋ ਭਰਾ ਬੈਠੇ ਹੈ ਤੇ ਛੋਟੇ ਭਰਾ ਵੱਡੇ ਭਰਾ ਨਾਓ ਹੈਜ਼ ਕਨਵਰਟਡ ਇਨਟੂ 1 ਤੇ 1 11। ਪਾਰਟੀ ਨੂੰ ਮਜ਼ਬੂਤ ਕਰਕੇ, ਮੇਨ ਪਰਪਸ is ਸੱਤਾ ਨਹੀਂ ਸਾਹਿਬ, ਕੁਰਸੀ ਦਾ ਝਗੜਾ ਨਹੀਂ, ਝਗੜਾ Punjab ਦਾ ਹੈ ਸਾਹਿਬ। Punjab ਨੂੰ ਅਸੀਂ ਰੁਲਣ ਨਹੀਂ ਦੇਣਾ। ਤੇ ਬਚਾਉਣਾ ਕਿਹਦੇ ਤੋਂ ਹੈ? ਹੁਣ ਅਸ਼ਵਨੀ ਜੀ ਨੇ ਗੱਲ ਕੀਤੀ ਵੀ ਲੋਕਾਂ ਨੂੰ ਕਾਂਗਰਸ ਦੇ ਅੰਦਰ ਕੁਝ ਦਿਸਦਾ ਨਹੀਂ। ਅਸ਼ਵਨੀ ਜੀ, ਉਹਨਾਂ ਦੇ ਵਿੱਚ ਕੋਈ ਹੋਵੇ ਤਾਂ ਦਿਸੇ, ਉਹ ਤਾਂ ਕੋਰੇ ਹੋਏ ਪਏ ਸਭ। ਉਹ ਤਾਂ ਗੋਡਿਆਂ ਪਰਨੇ ਦਿਸਦੇ ਹੀ ਨਹੀਂ। ਅਗਲਾ ਉੱਤੋਂ ਦੇਖਦਾ ਵੀ ਕਾਂਗਰਸ ਕਿਤੇ ਖੜੀ ਹੋਣੀ, ਉਹ ਤਾਂ ਪੈਰਾਂ 'ਚ ਪਏ ਹੈ ਸਰ, ਦਿਸੇ ਕੀ ਉਹਨਾਂ ਦਾ ਸਰ? ਇਸ ਕਰਕੇ ਲੋਕਾਂ ਨੂੰ ਅੱਜ ਇੱਕ ਮਜ਼ਬੂਤ ਲੀਡਰਸ਼ਿਪ ਦੀ ਜ਼ਰੂਰਤ ਹੈ ਸਾਹਿਬ। ਨੌਟੰਕੀ ਨਹੀਂ, ਇੱਥੇ ਸਰਕਾਰ ਚਾਹੀਦੀ ਹੈ। ਤੇ ਸਰਕਾਰ ਚਲਾਉਣ ਵਾਸਤੇ ਮੈਂ ਅੱਜ ਫੇਰ, ਕਿਉਂਕਿ ਕੱਲ ਫੇਰ ਅਸ਼ਵਨੀ ਤੁਹਾਨੂੰ ਮੁਖਾਤਬ ਹੋਣਗੇ, ਮੇਨ ਇੱਕ ਇਸ਼ੂ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਉਸ ਦਿਨ ਤੁਹਾਡੇ ਕਿਸੇ ਸਾਥੀ ਨੇ ਇਸ ਗੱਲ ਤੇ ਕੀਤਾ ਨਹੀਂ, ਆਈ ਰਿਪੀਟ ਅਗੇਨ, ਤੇ ਮੈਂ ਇਸ ਤੇ ਐਮਫੇਸਾਈਜ਼ ਕਰੂੰਗਾ। ਜਿਹੜੇ ਕਹਿੰਦੇ ਐ ਮੇਨ ਜਿਹੜੇ ਅਕਿਊਜ਼ਡ ਹੈ ਉਹ ਤਾਂ ਭੱਜ ਗਿਆ ਜੀ, ਜਿਹਨੇ ਗੋਲੀ ਮਾਰੀ ਹੈ। ਅਬੋਹਰ ਕਾਂਡ ਦੀ ਅੱਜਕੱਲ ਚਰਚਾ ਚੱਲ ਰਹੀ ਹੈ ਸਭ, ਆਹ ਰੋਜ਼ ਹੋ ਰਿਹਾ ਹੈ। ਅਬੋਹਰ ਹੋਇਆ ਇਸ ਕਰਕੇ ਕਿਉਂ ਮੈਂ ਇੱਥੇ ਬੈਠਾ, ਬਾਰ-ਬਾਰ ਮੁੱਦਾ ਆ ਰਿਹਾ ਹੈ, ਪਰ ਮੁੱਦਾ ਇਕੱਲੇ ਅਬੋਹਰ ਦਾ ਨਹੀਂ, ਸਾਰੇ Punjab 'ਚ ਹੋ ਰਿਹਾ ਹੈ। ਤੇ Punjab ਦੇ ਅੰਦਰ ਅਬੋਹਰ ਦੇ ਅੰਦਰ ਜੋ ਘਟਨਾ ਵਾਪਰੀ ਹੈ ਸਾਹਿਬ, ਐਨਕਾਊਂਟਰ ਵਾਲਾ ਮਸਲਾ ਨਹੀਂ, ਮਸਲਾ ਹੈ ਜਿਹੜੇ ਐਕਸਟੋਰਸ਼ਨਿਸਟ ਹੈਗੇ, ਜਿਹੜੇ ਕੁੜਤੇ ਪਜਾਮੇ 'ਚ ਤੁਰੇ ਫਿਰਦੇ ਐ, ਚਿੱਟੇ ਕੁੜਤੇ ਪਜਾਮੇ ਪਾ ਕੇ ਲੀਡਰੀ ਦਾ ਭੇਸ ਬਣਾ ਕੇ ਫਿਰਦੇ ਐ, ਜਿਨ੍ਹਾਂ ਨੇ ਵਿਧਾਨ ਸਭਾ 'ਚ ਖੜੇ ਹੋ ਕੇ ਸ਼ਰਧਾਂਜਲੀਆਂ ਦਿੱਤੀਆਂ, ਮੈਂ with full authority, they are also no less extortionist sir. ਉਸ ਪਰਿਵਾਰ ਤੋਂ ਅੱਜ ਵੀ ਮਹੀਨਾ ਲੈਂਦੇ ਹੋ, ਜਿੰਨੇ ਕਹੋਗੇ ਓਨੇ ਨਾਂ ਗਿਣਾ ਦੂੰਗਾ ਮੈਂ। ਮੈਂ ਕੋਈ ਛੋਟਾ ਮੋਟਾ ਇਲਜ਼ਾਮ ਨਹੀਂ ਲਗਾ ਰਿਹਾ ਸਾਹਿਬ।
ਗੋਲੀ ਮਾਰਨ ਵਾਲੇ ਤੇ ਮਾਰ ਗਏ, ਪਰ ਨਿਚੋੜਨ ਵਾਲੇ ਅਜੇ ਵੀ ਬੈਠੇ ਆ ਸਾਹਿਬ। ਇਸ ਕਰਕੇ Punjab ਨੂੰ ਲੋੜ ਹੈ ਸਾਹਿਬ, ਜਿਹੜੇ ਹੈ ਐਕਸਟੋਰਸ਼ਨਿਸਟ, ਜਿਹੜੇ ਗੈਂਗਸਟਰ ਹੈ, ਉਹ they have morphed into leaders. ਅੱਜ ਤਾਈਂ ਤਾਂ ਕਹਿੰਦੇ ਸੀ ਵੀ ਗੈਂਗਸਟਰ ਨੂੰ ਲੀਡਰ ਇਸਤੇਮਾਲ ਕਰਦੇ ਹੈ। ਹੁਣ ਗੈਂਗਸਟਰ ਜਿਹੜੇ ਹੈ ਭੇਸ਼ ਬਦਲ ਕੇ, ਕੁੜਤਾ ਪਜਾਮਾ ਚਿੱਟਾ ਪਾ ਕੇ, ਲੋਕਾਂ ਦੇ ਵੋਟ ਲੈ ਕੇ ਅੱਜ ਇਹਨਾਂ ਨੂੰ ਲੁੱਟ ਰਹੇ ਹੈ ਸਭ, ਇੰਡਸਟਰੀਲਿਸਟ ਨੂੰ ਲੁੱਟ ਰਹੇ ਹੈ, ਜਿਹੜਾ ਵੀ ਵਪਾਰੀ ਉਹਨੂੰ ਲੁੱਟ ਰਹੇ। ਆਹ ਚਿੰਤਾ ਦਾ ਵਿਸ਼ਾ ਹੈ ਸਭ। ਇਹਨੂੰ ਨਕੇਲ ਉਦੋਂ ਪਊਗੀ। ਇੱਥੇ ਤਾਂ ਹਰ ਸ਼ਾਖ ਪੇਲੂ ਬੈਠਾ ਸਭ, ਕਿਹਦਾ ਕਿਹਦਾ ਮੈਂ ਨਾਂ ਤੁਹਾਨੂੰ ਗਿਣਾਊਂਗਾ? ਮੈਂ ਤਾਂ ਜਿਹੜਾ ਸਾਡੇ ਆਲਾ ਦੁਆਲਾ ਬੈਠਾ ਉਹ ਤਾਂ ਮੈਂ ਦੱਸ ਸਕਦਾ, ਜਿਹੜਾ ਅਬੋਹਰ ਦੇ ਆਲੇ ਦੁਆਲੇ ਉਹ ਸੁਵਰਮਾ ਪਰਿਵਾਰ ਨੂੰ ਨਿਚੋੜ ਰਿਹਾ ਹੈ, ਜੋਂਕ ਵਾਂਗੂ ਲੱਗੇ। ਇਸ ਕਰਕੇ Punjab ਨੂੰ ਅੱਜ ਲੋੜ ਹੈ ਅਮਨ ਸ਼ਾਂਤੀ ਦੀ। ਜਾਨ ਹੈ ਤਾਂ ਜਹਾਨ ਹੈ ਸਾਹਿਬ, ਬਾਕੀ ਗੱਲਾਂ ਸਾਰੀਆਂ ਝੂਠ ਹੈ, ਬਾਕੀਆਂ ਸਾਰੀਆਂ ਗੱਲਾਂ ਨਿਬੇੜ ਲਾਂਗੇ, ਪਹਿਲਾਂ ਅਮਨ ਸ਼ਾਂਤੀ ਬਹਾਲ ਕਰਾਂਗੇ। ਤੇ ਉਹਦੇ ਕਰਨ ਵਾਸਤੇ ਸਾਨੂੰ ਇੱਕ ਮਜ਼ਬੂਤ ਲੀਡਰ ਦੀ ਲੋੜ ਹੈ। ਜੇ ਹਿੰਦੁਸਤਾਨ ਦੇ ਅੰਦਰ ਯੂਪੀ ਵਰਗਾ ਸੂਬਾ ਅਸੀਂ ਕੰਟਰੋਲ ਕਰ ਸਕਦੇ ਹਾਂ, ਤਾਂ Punjab ਤਾਂ ਮੈਂ ਸਮਝਦਾ ਅਸੀਂ Punjab ਦੇ ਫਿਤਰਤ ਜਾਣਦੇ ਹਾਂ, ਲੋਕ ਇੱਥੇ ਜਦੋਂ ਖੜੇ ਹੋ ਗਏ ਤੇ ਨਕੇਲ ਪਾਵਾਂਗੇ। ਇਹਦੇ ਨਾਲ ਇੱਕ ਵਾਰੀ ਫੇਰ ਮੈਂ ਅਸ਼ਵਨੀ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਤੇ ਸਾਡੇ ਪਾਰਟੀ ਦੀ ਹਾਈ ਕਮਾਂਡ ਨੂੰ ਵੀ ਉਹਨਾਂ ਨੇ ਆ Punjab ਦੀ ਨਜ਼ਾਕਤ ਨੂੰ ਸਮਝ ਕੇ ਅੱਜ।